ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਇਤਿਹਾਸ 'ਚ ਸਭ ਤੋਂ ਵੱਡੇ ਇੰਮੀਗ੍ਰੇਸ਼ਨ ਛਾਪੇ ਦੌਰਾਨ ਚਾਰ ਸੌ ਪਚੱਤਰ ਪ੍ਰਵਾਸੀਆਂ ਨੂੰ ਆਈਸ ਵਾਲੇ ਗ੍ਰਿਫਤਾਰ ਕਰਕੇ ਲੈ ਗਏ। ਜਾਰਜੀਆ 'ਚ ਬਣ ਰਹੀ ਇੱਕ ਹੁੰਡਾਈ ਮੋਟਰ ਸਹੂਲਤ ਦੇ ਸੈਂਕੜੇ ਕਾਮਿਆਂ ਨੂੰ ਅਮਰੀਕੀ ਅਧਿਕਾਰੀਆਂ ਨੇ ਇੱਕ ਵੱਡੇ ਛਾਪੇਮਾਰੀ 'ਚ ਹਿਰਾਸਤ ਲੈ ਲਿਆ, ਜਿਸ ਨਾਲ ਇੱਕ ਕਾਰ ਬੈਟਰੀ ਫੈਕਟਰੀ ਦੇ ਨਿਰਮਾਣ ਨੂੰ ਰੋਕ ਦਿੱਤਾ ਗਿਆ ਹੈ, ਜੋ ਕਿ ਕੋਰੀਆਈ ਵਾਹਨ ਨਿਰਮਾਤਾ ਦੁਆਰਾ ਰਾਜ 'ਚ ਇੱਕ ਵੱਡੇ ਨਿਵੇਸ਼ ਦਾ ਹਿੱਸਾ ਹੈ। ਵੀਰਵਾਰ ਨੂੰ ਹੋਈ ਛਾਪੇਮਾਰੀ ਨੇ ਸਾਲ ਦੇ ਅੰਤ 'ਚ ਕੰਮ ਕਰਨਾ ਸ਼ੁਰੂ ਕਰਨ ਵਾਲੇ ਇੱਕ ਪ੍ਰੋਜੈਕਟ ਨੂੰ ਝਟਕਾ ਦਿੱਤਾ ਹੈ ਅਤੇ ਟਰੰਪ ਪ੍ਰਸ਼ਾਸਨ ਦੁਆਰਾ ਪ੍ਰਵਾਸੀਆਂ ਉੱਤੇ ਵਧ ਰਹੀ ਸਖਤੀ ਅਤੇ ਕਾਰੋਬਾਰਾਂ ਤੇ ਇਸ ਦੇ ਵਿਘਨਕਾਰੀ ਪ੍ਰਭਾਵ ਨੂੰ ਵੀ ਉਜਾਗਰ ਕਰਦਾ ਹੈ, ਭਾਵੇਂ ਕਿ white house ਵਿਦੇਸ਼ੀ ਨਿਵੇਸ਼ਕਾਂ ਤੋਂ ਹੋਰ ਪ੍ਰਵਾਹ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਗ੍ਰਿਫਤਾਰੀਆਂ ਵਾਸ਼ਿੰਗਟਨ ਅਤੇ ਸਿਓਲ, ਜੋ ਕਿ ਸੰਯੁਕਤ ਰਾਜ ਅਮਰੀਕਾ 'ਚ ਇੱਕ ਮੁੱਖ ਸਹਿਯੋਗੀ ਅਤੇ ਨਿਵੇਸ਼ਕ ਹੈ, ਵਿਚਕਾਰ ਸਬੰਧਾਂ ਨੂੰ ਵਿਗਾੜਨ ਦਾ ਖਤਰਾ ਵੀ ਹਨ। ਦੋਵੇਂ ਦੇਸ਼ ਇੱਕ ਵਪਾਰ ਸੌਦੇ ਦੇ ਵੇਰਵਿਆਂ ਨੂੰ ਲੈ ਕੇ ਮਤਭੇਦ 'ਚ ਨੇ ਤੇ ਇਸ ਵਿੱਚ ਤਿੰਨ ਸੌ ਪੰਜਾਹ ਬਿਲੀਅਨ ਡਾਲਰ ਅਮਰੀਕੀ ਨਿਵੇਸ਼ ਸ਼ਾਮਲ ਹੈ। Immigration ਅਧਿਕਾਰੀਆਂ ਨੇ ਦੱਸਿਆ ਕਿ ਕਾਬੂ ਕੀਤੇ ਪ੍ਰਵਾਸੀਆਂ 'ਚੋਂ ਜ਼ਿਆਦਾਤਰ ਗੈਰਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਏ, ਜਦਕਿ ਕੁਝ ਵਰਕ ਪਰਮਿਟ ਤੇ ਆਏ ਸਨ, ਪਰ ਮਿਆਦ ਲੰਘਣ ਤੋਂ ਬਾਅਦ ਵੀ ਆਪਣੇ ਮੁਲਕ ਵਾਪਸੀ ਨਹੀਂ ਕੀਤੀ। ਜਾਰਜੀਆ ਸੂਬੇ ਦੀ ਹੁੰਡਾਈ ਫੈਕਟਰੀ 'ਚ ਤਕਰੀਬਨ ਬਾਰਾਂ ਸੌ ਮੁਲਾਜ਼ਮ ਕੰਮ ਕਰਦੇ ਨੇ, ਪਰ Immigration ਛਾਪੇ ਮਗਰੋਂ ਪਲਾਂਟ ਬੰਦ ਕਰ ਦਿੱਤਾ ਗਿਆ। ਜਾਰਜੀਆ 'ਚ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨਸ ਦੇ ਇੰਚਾਰਜ ਸਟੀਵਨ ਸ਼ਰੈਂਕ ਨੇ ਦੱਸਿਆ ਕਿ ਇੰਨੇ ਵੱਡੇ ਪੱਧਰ ਤੇ ਕੀਤੀ ਕਾਰਵਾਈ ਇੱਕ ਦਿਨ ਦੀ ਤਿਆਰੀ ਦਾ ਨਤੀਜਾ ਨਹੀਂ, ਸਗੋਂ ਕਈ ਮਹੀਨੇ ਦੀ ਘੋਖ ਪੜਤਾਲ ਕਰਨ ਤੋਂ ਬਾਅਦ ਸਫਲਤਾ ਮਿਲ ਸਕੀ। ਉਨ੍ਹਾਂ ਕਿਹਾ ਕਿ ਗੈਰਕਾਨੂੰਨੀ ਪ੍ਰਵਾਸੀਆਂ ਤੋਂ ਘੱਟ ਤਨਖਾਹਾਂ ਤੇ ਕੰਮ ਕਰਵਾਇਆ ਜਾ ਰਿਹਾ ਸੀ, ਜਦਕਿ ਜਾਰਜੀਆ ਦੇ ਲੋਕਾਂ ਨੂੰ ਰੁਜ਼ਗਾਰ ਦੇ ਹੱਕ ਤੋਂ ਵਾਂਝਾ ਕਰ ਦਿੱਤਾ ਗਿਆ। ਛਾਪੇ ਦੌਰਾਨ ਗ੍ਰਿਫਤਾਰ ਪ੍ਰਵਾਸੀਆਂ ਨੂੰ ਜਾਰਜੀਆ ਤੇ ਫਲੋਰੀਡਾ ਦੀ ਸਰਹੱਦ ਨੇੜੇ ਸਥਿਤ ਫੌਕਸਟਨ ਦੇ Immigration ਡਿਟੈਂਸ਼ਨ ਸੈਂਟਰ 'ਚ ਲਿਜਾਇਆ ਗਿਆ। Immigration ਤੇ ਕਸਟਮਜ਼ ਐਨਫੋਰਸਮੈਂਟ ਵਿਭਾਗ ਦੀ ਤਰਜਮਾਨ ਲਿੰਡਸੇ ਵਿਲੀਅਮਸ ਨੇ ਦੱਸਿਆ ਕਿ ਸਵਾਨਾਹ ਦੇ ਪੱਛਮ 'ਚ ਤਿੰਨ ਹਜ਼ਾਰ ਏਕੜ 'ਚ ਬਣੇ ਕਾਰਖਾਨੇ 'ਚੋਂ ਗ੍ਰਿਫਤਾਰ ਪ੍ਰਵਾਸੀਆਂ ਵਿਰੁੱਧ ਫਿਲਹਾਲ ਕੋਈ ਅਪਰਾਧਿਕ ਦੋਸ਼ ਆਇਦ ਨਹੀਂ ਕੀਤਾ ਗਿਆ। ਪ੍ਰਵਾਸੀਆਂ ਨੂੰ ਡਿਟੈਂਸ਼ਨ ਸੈਂਟਰ ਵੱਲ ਲਿਜਾਣ ਲਈ ਬੱਸਾਂ ਦਾ ਅਗਾਊਂ ਪ੍ਰਬੰਧ ਕੀਤਾ ਗਿਆ ਤੇ ਪ੍ਰਵਾਸੀਆਂ ਦੇ ਰੁਜ਼ਗਾਰ ਵੇਰਵਿਆਂ ਦੀ ਘੋਖ ਵੀ ਕੀਤੀ ਜਾ ਰਹੀ ਹੈ। ਹੁੰਡਾਈ ਦਾ ਇਹ ਕਾਰਖਾਨਾ ਸੱਤ ਦਸ਼ਮਲਵ ਛੇ ਅਰਬ ਡਾਲਰ ਦੀ ਲਾਗਤ ਨਾਲ ਸ਼ੁਰੂ ਕੀਤਾ ਗਿਆ ਤੇ ਜਾਰਜੀਆ ਦੇ ਸਭ ਤੋਂ ਵੱਡੇ ਪ੍ਰੋਜੈਕਟਾਂ 'ਚੋਂ ਇਸ ਨੂੰ ਗਿਣਿਆ ਜਾਂਦਾ ਹੈ। ਪਿਛਲੇ ਸਾਲ ਹੀ ਹੁੰਡਾਈ ਵੱਲੋਂ ਇੱਥੇ ਇਲੈਕਟ੍ਰਿਕ ਕਾਰਾਂ ਦਾ ਉਤਪਾਦਨ ਸ਼ੁਰੂ ਕੀਤਾ ਗਿਆ ਸੀ। ਦੱਸ ਦਈਏ ਕਿ ਟਰੰਪ ਸਰਕਾਰ ਦੀ ਇਹ ਕਾਰਵਾਈ ਅਜਿਹੇ ਸਮੇਂ ਸਾਹਮਣੇ ਆਈ ਹੈ ਜਦੋਂ ਦੋ ਲੱਖ ਸੱਤਰ ਹਜ਼ਾਰ ਵਰਕ ਪਰਮਿਟ ਰੱਦ ਕਰਨ ਦਾ ਐਲਾਨ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਟਰੰਪ ਸਰਕਾਰ ਵੈਨਜ਼ੂਏਲਾ ਨਾਲ ਸੰਬੰਧਿਤ ਤਿੰਨ ਲੱਖ ਪੰਜਾਹ ਹਜ਼ਾਰ ਪ੍ਰਵਾਸੀਆਂ ਨੂੰ ਮਿਲਿਆ ਟੈਂਪਰੇਰੀ ਪ੍ਰੋਟੈਕਸ਼ਨ ਸਟੇਟਸ ਰੱਦ ਕਰ ਚੁੱਕੀ ਹੈ, ਜੋ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਏ ਸਨ। ਰਾਸ਼ਟਰਪਤੀ Donald Trump ਨੇ ਸ਼ੁੱਕਰਵਾਰ ਨੂੰ European Union ਵੱਲੋਂ ਅਮਰੀਕੀ ਟੈਕ ਜਾਇੰਟ Google ਤੇ ਤਿੰਨ ਦਸ਼ਮਲਵ ਪੰਜ ਅਰਬ ਡਾਲਰ ਦੇ ਜੁਰਮਾਨੇ ਦੀ ਸਖਤ ਆਲੋਚਨਾ ਕੀਤੀ। ਉਹਨਾਂ ਨੇ ਇਸ ਨੂੰ ਅਣਉਚਿਤ ਕਰਾਰ ਦਿੱਤਾ ਤੇ ਕਿਹਾ ਕਿ ਉਹਨਾਂ ਦਾ ਪ੍ਰਸ਼ਾਸਨ ਇਸ ਵਿਤਕਰੇਪੂਰਨ ਕਾਰਵਾਈ ਨੂੰ ਬਰਦਾਸ਼ਤ ਨਹੀਂ ਕਰੇਗਾ। ਯੂਰਪੀਅਨ ਕਮਿਸ਼ਨ ਨੇ ਸ਼ੁੱਕਰਵਾਰ ਨੂੰ ਆਨਲਾਈਨ ਵਿਗਿਆਪਨ ਤਕਨੀਕ ਸੈਕਟਰ 'ਚ ਐਂਟੀ ਕੰਪੀਟੀਟਿਵ ਅਭਿਆਸਾਂ ਲਈ Google ਤੇ ਜੁਰਮਾਨਾ ਲਗਾਉਣ ਦਾ ਐਲਾਨ ਕੀਤਾ। ਰਿਪੋਰਟਸ ਮੁਤਾਬਕ Google ਨੇ ਆਪਣੀਆਂ ਵਿਗਿਆਪਨ ਤਕਨੀਕ ਸੇਵਾਵਾਂ ਦੇ ਆਨਲਾਈਨ ਪ੍ਰਦਰਸ਼ਨ ਨੂੰ ਤਰਜੀਹ ਦੇ ਕੇ ਐਡ ਟੈਕ ਉਦਯੋਗ 'ਚ ਮੁਕਾਬਲੇ ਨੂੰ ਵਿਗਾੜਿਆ ਤੇ ਯੂਰਪੀ ਸੰਘ ਦੇ ਐਂਟੀ ਟਰਸਟ ਨਿਯਮਾਂ ਦੀ ਉਲੰਘਣਾ ਕੀਤੀ। ਆਪਣੇ social media platform Truth Social ਤੇ ਕਈ ਪੋਸਟਾਂ 'ਚ Trump ਨੇ ਕਿਹਾ ਕਿ ਜੁਰਮਾਨੇ ਦੀ ਰਕਮ ਅਮਰੀਕੀ ਨਿਵੇਸ਼ ਅਤੇ ਨੌਕਰੀਆਂ ਤੇ ਖਰਚ ਹੋ ਸਕਦੀ ਹੈ। Trump ਨੇ ਇਸ ਨੂੰ ਬੇਹੱਦ ਅਣਉਚਿਤ ਦੱਸਦਿਆਂ ਕਿਹਾ ਕਿ ਇਹ Google ਅਤੇ ਹੋਰ ਅਮਰੀਕੀ ਟੈਕ ਕੰਪਨੀਆਂ ਤੇ ਲਗਾਏ ਗਏ ਕਈ ਹੋਰ ਜੁਰਮਾਨਿਆਂ ਅਤੇ ਟੈਕਸਾਂ ਤੋਂ ਇਲਾਵਾ ਹੈ। ਅਮਰੀਕੀ ਕੰਪਨੀਆਂ ਤੇ ਜੁਰਮਾਨੇ ਰੱਦ ਕਰਨ ਲਈ ਧਾਰਾ ਤਿੰਨ ਸੌ ਇੱਕ ਦੇ ਤਹਿਤ ਕਾਰਵਾਈ ਸ਼ੁਰੂ ਕਰਨ ਦੀ ਧਮਕੀ ਦਿੰਦਿਆਂ Trump ਨੇ ਜ਼ੋਰ ਦੇ ਕੇ ਕਿਹਾ ਕਿ Google ਨੇ ਪਿਛਲੇ ਸਮੇਂ 'ਚ ਝੂਠੇ ਦਾਅਵਿਆਂ ਅਤੇ ਇਲਜ਼ਾਮਾਂ 'ਚ ਤੇਰਾਂ ਬਿਲੀਅਨ ਡਾਲਰ ਦਾ ਭੁਗਤਾਨ ਕੀਤਾ ਤੇ ਯੂਰਪੀ ਸੰਘ ਨੂੰ ਇਸ ਅਭਿਆਸ ਨੂੰ ਤੁਰੰਤ ਰੋਕਣ ਦੀ ਅਪੀਲ ਕੀਤੀ। ਉਹਨਾਂ ਨੇ ਲਿਖਿਆ ਕਿ ਯੂਰਪ ਨੇ ਅੱਜ ਇੱਕ ਹੋਰ ਮਹਾਨ ਅਮਰੀਕੀ ਕੰਪਨੀ Google ਤੇ ਤਿੰਨ ਦਸ਼ਮਲਵ ਪੰਜ ਬਿਲੀਅਨ ਡਾਲਰ ਦਾ ਜੁਰਮਾਨਾ ਲਗਾਇਆ, ਜਿਸ ਨਾਲ ਉਹ ਪੈਸਾ ਖੋਹਿਆ ਗਿਆ ਜੋ ਅਮਰੀਕੀ ਨਿਵੇਸ਼ ਅਤੇ ਨੌਕਰੀਆਂ ਲਈ ਜਾਂਦਾ। ਇਹ ਉਹਨਾਂ ਕਈ ਹੋਰ ਜੁਰਮਾਨਿਆਂ ਤੇ ਟੈਕਸਾਂ ਤੋਂ ਇਲਾਵਾ ਹੈ ਜੋ ਖਾਸ ਤੌਰ ਤੇ Google ਅਤੇ ਹੋਰ ਅਮਰੀਕੀ ਟੈਕ ਕੰਪਨੀਆਂ ਤੇ ਲਗਾਏ ਗਏ ਨੇ। ਇਹ ਬਹੁਤ ਅਣਉਚਿਤ ਹੈ ਅਤੇ ਅਮਰੀਕੀ ਟੈਕਸਦਾਤਾ ਇਸ ਨੂੰ ਬਰਦਾਸ਼ਤ ਨਹੀਂ ਕਰਨਗੇ। ਉਹਨਾਂ ਨੇ ਕਿਹਾ ਕਿ ਮੇਰਾ ਪ੍ਰਸ਼ਾਸਨ ਇਹਨਾਂ ਵਿਤਕਰੇਪੂਰਨ ਕਾਰਵਾਈਆਂ ਨੂੰ ਬਰਦਾਸ਼ਤ ਨਹੀਂ ਕਰੇਗਾ। ਉਦਾਹਰਣ ਲਈ ਐਪਲ ਨੂੰ ਸਤਾਰਾਂ ਬਿਲੀਅਨ ਡਾਲਰ ਦਾ ਜੁਰਮਾਨਾ ਭਰਨ ਲਈ ਮਜਬੂਰ ਕੀਤਾ ਗਿਆ, ਜੋ ਮੇਰੇ ਵਿਚਾਰ ਅਨੁਸਾਰ ਨਹੀਂ ਲਗਾਇਆ ਜਾਣਾ ਚਾਹੀਦਾ ਸੀ। ਉਹਨਾਂ ਨੂੰ ਆਪਣਾ ਪੈਸਾ ਵਾਪਸ ਮਿਲਣਾ ਚਾਹੀਦਾ ਹੈ। ਅਸੀਂ ਸ਼ਾਨਦਾਰ ਤੇ ਅਨੋਖੀ ਅਮਰੀਕੀ ਪ੍ਰਤਿਭਾ ਨਾਲ ਅਜਿਹਾ ਨਹੀਂ ਹੋਣ ਦੇ ਸਕਦੇ। ਜੇ ਅਜਿਹਾ ਹੁੰਦਾ ਹੈ ਤਾਂ ਮੈਨੂੰ ਅਮਰੀਕੀ ਟੈਕਸਦਾਤਾ ਕੰਪਨੀਆਂ ਤੇ ਲਗਾਏ ਜਾ ਰਹੇ ਅਣਉਚਿਤ ਜੁਰਮਾਨਿਆਂ ਨੂੰ ਰੱਦ ਕਰਨ ਲਈ ਧਾਰਾ ਤਿੰਨ ਸੌ ਇੱਕ ਦੀ ਕਾਰਵਾਈ ਸ਼ੁਰੂ ਕਰਨੀ ਪਵੇਗੀ। ਰਾਸ਼ਟਰਪਤੀ Donald Trump ਨੇ ਕਈ ਉਤਪਾਦਾਂ ਤੇ ਟੈਰਿਫ ਤੋਂ ਛੋਟ ਦੇਣ ਲਈ ਇੱਕ ਨਵੇਂ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਨੇ। ਇਸ ਫੈਸਲੇ ਨਾਲ ਪੰਤਾਲੀ ਤੋਂ ਵੱਧ ਉਤਪਾਦ ਸ਼੍ਰੇਣੀਆਂ ਤੇ ਆਯਾਤ ਡਿਊਟੀ ਘਟ ਜਾਵੇਗੀ, ਜਿਸ ਨਾਲ ਅਮਰੀਕਾ 'ਚ ਇਹਨਾਂ ਚੀਜ਼ਾਂ ਦਾ ਉਤਪਾਦਨ ਸਸਤਾ ਹੋ ਜਾਵੇਗਾ। ਇਸ ਨਵੇਂ ਆਦੇਸ਼ ਤਹਿਤ ਕਈ ਮਹੱਤਵਪੂਰਨ ਵਸਤੂਆਂ ਨੂੰ ਟੈਰਿਫ ਤੋਂ ਛੋਟ ਦਿੱਤੀ ਗਈ ਹੈ, ਜਿਨ੍ਹਾਂ ਵਿੱਚ ਨਿਕਲ, ਸੋਨਾ, ਫਾਰਮਾਸਿਊਟੀਕਲ, ਰਸਾਇਣ, ਐਲੂਮੀਨੀਅਮ ਹਾਈਡਰੋਕਸਾਈਡ, ਰੈਜ਼ਿਨ ਅਤੇ ਸਿਲੀਕੌਨ ਵਰਗੇ ਉਤਪਾਦ ਸ਼ਾਮਲ ਨੇ। ਇਸ ਤੋਂ ਇਲਾਵਾ ਜਹਾਜ਼ਾਂ ਦੇ ਪੁਰਜ਼ੇ, ਜੈਨਰਿਕ ਦਵਾਈਆਂ, ਕੁਝ ਖਾਸ ਮਸਾਲੇ ਤੇ ਕੌਫੀ ਵਰਗੀਆਂ ਚੀਜ਼ਾਂ ਤੇ ਵੀ ਟੈਰਿਫ ਹਟਾ ਦਿੱਤੇ ਗਏ ਨੇ। ਇਹ ਉਹ ਉਤਪਾਦ ਨੇ ਜੋ ਅਮਰੀਕਾ 'ਚ ਘਰੇਲੂ ਤੌਰ ਤੇ ਪੈਦਾ ਨਹੀਂ ਹੁੰਦੇ ਜਾਂ ਘੱਟ ਹੁੰਦੇ ਨੇ। ਇਸ ਫੈਸਲੇ ਦਾ ਮੁੱਖ ਉਦੇਸ਼ ਅਮਰੀਕਾ ਲਈ ਉਤਪਾਦਨ ਲਾਗਤ ਘਟਾਉਣਾ ਅਤੇ ਵਪਾਰਕ ਭਾਈਵਾਲਾਂ ਨਾਲ ਵਪਾਰਕ ਸਮਝੌਤਿਆਂ ਨੂੰ ਤੇਜ਼ ਕਰਨਾ ਹੈ। ਰਾਸ਼ਟਰਪਤੀ Trump ਨੇ ਇਹ ਬਦਲਾਅ ਸੀਨੀਅਰ ਅਧਿਕਾਰੀਆਂ ਦੀ ਸਲਾਹ ਅਤੇ ਸਿਫਾਰਸ਼ਾਂ ਤੋਂ ਬਾਅਦ ਕੀਤੇ ਨੇ।
white house ਦੇ ਬਿਆਨ 'ਚ ਕਿਹਾ ਗਿਆ ਹੈ ਕਿ ਇਹ ਫੈਸਲੇ ਰਾਸ਼ਟਰੀ ਐਮਰਜੈਂਸੀ ਨਾਲ ਨਜਿੱਠਣ ਲਈ ਜ਼ਰੂਰੀ ਨੇ। ਇਸ ਆਦੇਸ਼ ਤੋਂ ਬਾਅਦ ਅਮਰੀਕੀ ਵਪਾਰ ਪ੍ਰਤੀਨਿਧੀ ਅਤੇ ਵਣਜ ਵਿਭਾਗ ਨੂੰ ਦੂਜੇ ਦੇਸ਼ਾਂ ਨਾਲ ਸਮਝੌਤੇ ਲਾਗੂ ਕਰਨ ਦਾ ਅਧਿਕਾਰ ਮਿਲ ਜਾਵੇਗਾ, ਜਿਸ ਨਾਲ ਟਰੰਪ ਨੂੰ ਵਾਰ-ਵਾਰ ਕਾਰਜਕਾਰੀ ਆਦੇਸ਼ ਜਾਰੀ ਕਰਨ ਦੀ ਲੋੜ ਨਹੀਂ ਪਵੇਗੀ। ਇਸ ਫੈਸਲੇ ਨਾਲ European Union, ਜਾਪਾਨ ਅਤੇ ਦੱਖਣੀ ਕੋਰੀਆ ਵਰਗੇ ਦੇਸ਼ਾਂ ਨਾਲ ਅਮਰੀਕਾ ਦੇ ਵਪਾਰਕ ਸਬੰਧਾਂ 'ਚ ਸੁਧਾਰ ਹੋਣ ਦੀ ਉਮੀਦ ਹੈ। ਪਾਕਿਸਤਾਨ 'ਚ ਆਏ ਭਿਆਨਕ ਹੜ੍ਹਾਂ ਕਾਰਨ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਅਮਰੀਕਾ ਨੇ ਕਈ ਫੌਜੀ ਜਹਾਜ਼ਾਂ ਰਾਹੀਂ ਰਾਹਤ ਸਮੱਗਰੀ ਭੇਜੀ ਹੈ। ਇਸਲਾਮਾਬਾਦ 'ਚ ਅਮਰੀਕੀ ਦੂਤਾਵਾਸ ਨੇ ਇੱਕ ਬਿਆਨ 'ਚ ਕਿਹਾ ਕਿ ਇਹ ਮਦਦ ਪਾਕਿਸਤਾਨੀ ਫੌਜ ਦੀ ਬੇਨਤੀ ਤੇ ਭੇਜੀ ਗਈ ਹੈ। ਰਾਹਤ ਸਮੱਗਰੀ ਲੈ ਕੇ ਪਹੁੰਚੇ ਜਹਾਜ਼ ਸ਼ੁੱਕਰਵਾਰ ਨੂੰ ਰਾਵਲਪਿੰਡੀ ਦੇ ਨੂਰ ਖਾਨ ਏਅਰ ਬੇਸ ਤੇ ਉਤਰੇ। ਇਸ ਮੌਕੇ ਤੇ ਪਾਕਿਸਤਾਨੀ ਫੌਜ ਦੇ ਅਧਿਕਾਰੀਆਂ ਤੇ ਅਮਰੀਕੀ ਚਾਰਜ ਡੀ ਅਫੇਅਰਜ਼ ਨੈਟਲੀ ਬੇਕਰ ਨੇ ਰਾਹਤ ਸਮੱਗਰੀ ਪ੍ਰਾਪਤ ਕੀਤੀ। ਬਿਆਨ 'ਚ ਬੇਕਰ ਨੇ ਹੜ੍ਹਾਂ ਨਾਲ ਪ੍ਰਭਾਵਿਤ ਪਾਕਿਸਤਾਨੀ ਲੋਕਾਂ ਪ੍ਰਤੀ ਡੂੰਘੀ ਸੰਵੇਦਨਾ ਪ੍ਰਗਟ ਕੀਤੀ। ਅਮਰੀਕੀ ਫੌਜ ਦੀ ਕੇਂਦਰੀ ਕਮਾਂਡ ਦੇ ਅਧੀਨ ਕੁੱਲ ਛੇ ਜਹਾਜ਼ ਪਾਕਿਸਤਾਨ ਨੂੰ ਰਾਹਤ ਸਮੱਗਰੀ ਲੈ ਕੇ ਪਹੁੰਚਣਗੇ। ਇਹਨਾਂ ਵਿੱਚ ਮੁੱਖ ਤੌਰ ਤੇ ਤੰਬੂ, ਪਾਣੀ, ਸ਼ੁੱਧੀਕਰਨ ਪੰਪ, ਜਨਰੇਟਰ ਅਤੇ ਹੋਰ ਜ਼ਰੂਰੀ ਸਮਾਨ ਸ਼ਾਮਲ ਹੈ। ਪਾਕਿਸਤਾਨ ਫੌਜ ਦੇ ਲੋਕ ਸੰਪਰਕ ਵਿਭਾਗ ਅਨੁਸਾਰ ਪਹਿਲੀ ਖੇਪ ਰਸਮੀ ਤੌਰ ਤੇ ਪਾਕਿਸਤਾਨੀ ਫੌਜ ਨੂੰ ਸੌਂਪ ਦਿੱਤੀ ਗਈ ਹੈ। ਪਾਕਿਸਤਾਨ 'ਚ ਭਾਰੀ ਮੌਨਸੂਨ ਬਾਰਿਸ਼ ਨੇ ਮੁੱਖ ਤੌਰ ਤੇ ਪੰਜਾਬ ਸੂਬੇ ਨੂੰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਹੈ। ਲੱਖਾਂ ਲੋਕ ਬੇਘਰ ਹੋ ਗਏ, ਉਹਨਾਂ ਦੇ ਘਰਾਂ ਅਤੇ ਫਸਲਾਂ ਨੂੰ ਨੁਕਸਾਨ ਪਹੁੰਚਾ। ਸਿੰਧ ਸਰਕਾਰ ਨੇ ਅੰਦਾਜ਼ਾ ਲਗਾਇਆ ਹੈ ਕਿ ਪੰਜਾਬ ਤੋਂ ਸਿੰਧ 'ਚ ਦਾਖਲ ਹੋਣ ਵਾਲੇ ਹੜ੍ਹਾਂ ਦੇ ਪਾਣੀ ਨਾਲ ਸੋਲਾਂ ਲੱਖ ਤੋਂ ਵੱਧ ਲੋਕ ਪ੍ਰਭਾਵਿਤ ਹੋ ਸਕਦੇ ਨੇ। ਪਾਕਿਸਤਾਨ ਸਰਕਾਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਹੀ ਹੈ, ਪਰ ਅਧਿਕਾਰੀਆਂ ਨੇ ਅੰਤਰਰਾਸ਼ਟਰੀ ਸਹਾਇਤਾ ਦੀ ਅਪੀਲ ਕੀਤੀ। ਸੰਯੁਕਤ ਰਾਸ਼ਟਰ ਅਤੇ ਯੂਨਾਈਟਿਡ ਕਿੰਗਡਮ ਤੋਂ ਬਾਅਦ ਹੁਣ ਅਮਰੀਕਾ ਨੇ ਵੀ ਰਾਹਤ ਸਮੱਗਰੀ ਭੇਜ ਕੇ ਆਪਣੀ ਹਮਦਰਦੀ ਪ੍ਰਗਟਾਈ ਹੈ। ਇਹ ਏਅਰ ਬੇਸ ਇਸ ਸਾਲ ਮਈ 'ਚ ਵੀ ਖਬਰਾਂ 'ਚ ਰਿਹਾ ਸੀ, ਜਦੋਂ ਭਾਰਤ ਨੇ ਆਪਰੇਸ਼ਨ ਸਿੰਦੂਰ ਤਹਿਤ ਇਸ ਤੇ ਸਟੀਕ ਹਵਾਈ ਹਮਲੇ ਕੀਤੇ ਸਨ। ਇਹਨਾਂ ਹਮਲਿਆਂ 'ਚ ਰਨਵੇ, ਹੈਂਗਰ ਅਤੇ ਆਪਰੇਸ਼ਨ ਕੰਪਲੈਕਸ ਨੂੰ ਬੁਰੀ ਤਰ੍ਹਾਂ ਨਾਲ ਨੁਕਸਾਨ ਪਹੁੰਚਿਆ ਸੀ। ਹਾਲਾਂਕਿ ਅਜਿਹਾ ਲੱਗਦਾ ਹੈ ਕਿ ਪਾਕਿਸਤਾਨ ਨੇ ਹੁਣ ਰਨਵੇ ਦੀ ਮੁਰੰਮਤ ਕਰ ਲਈ ਹੈ, ਜਿਸ ਕਾਰਨ ਅਮਰੀਕੀ ਜਹਾਜ਼ ਇੱਥੇ ਉਤਰ ਸਕੇ। ਅਮਰੀਕਾ ਦੇ ਸਾਬਕਾ ਕੌਮੀ ਸੁਰੱਖਿਆ ਸਲਾਹਕਾਰ ਜੌਨ ਬੋਲਟਨ ਨੇ ਕਿਹਾ ਹੈ ਕਿ ਰਾਸ਼ਟਰਪਤੀ Donald Trump ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਬਹੁਤ ਚੰਗੇ ਨਿੱਜੀ ਸਬੰਧ ਸਨ, ਪਰ ਹੁਣ ਇਹ ਖਤਮ ਹੋ ਗਏ ਨੇ। ਬੋਲਟਨ ਨੇ ਕਿਹਾ ਕਿ ਅਮਰੀਕੀ ਆਗੂ ਨਾਲ ਗੂੜ੍ਹੇ ਰਿਸ਼ਤੇ ਆਲਮੀ ਆਗੂਆਂ ਨੂੰ ਸਭ ਤੋਂ ਮਾੜੇ ਦੌਰ ਤੋਂ ਨਹੀਂ ਬਚਾ ਸਕਣਗੇ। ਬੋਲਟਨ ਦੀ ਇਹ ਟਿੱਪਣੀ ਭਾਰਤ ਅਮਰੀਕਾ ਰਿਸ਼ਤਿਆਂ 'ਚ ਪਿਛਲੇ ਦੋ ਦਹਾਕਿਆਂ 'ਚ ਸੰਭਾਵੀ ਤੌਰ ਤੇ ਸਭ ਤੋਂ ਖਰਾਬ ਦੌਰ ਦੇ ਪਿਛੋਕੜ 'ਚ ਆਏ ਨੇ, ਜਿਸ ਵਿੱਚ ਟਰੰਪ ਦੀ ਟੈਰਿਫ ਨੀਤੀ ਤੇ ਉਹਨਾਂ ਦੇ ਪ੍ਰਸ਼ਾਸਨ ਵੱਲੋਂ ਭਾਰਤ ਦੀ ਲਗਾਤਾਰ ਨੁਕਤਾਚੀਨੀ ਕਰਕੇ ਤਣਾਅ ਹੋਰ ਵੱਧ ਗਿਆ। ਬੋਲਟਨ ਨੇ ਇੱਕ ਇੰਟਰਵਿਊ 'ਚ ਕਿਹਾ, ਮੈਨੂੰ ਲੱਗਦਾ ਹੈ ਕਿ ਟਰੰਪ ਕੌਮਾਂਤਰੀ ਰਿਸ਼ਤਿਆਂ ਨੂੰ ਆਗੂਆਂ ਨਾਲ ਆਪਣੇ ਨਿੱਜੀ ਸਬੰਧਾਂ ਦੇ ਚਸ਼ਮੇ ਨਾਲ ਦੇਖਦੇ ਨੇ। ਇਸ ਲਈ ਜੇਕਰ ਉਹਨਾਂ ਦੇ ਵਲਾਦੀਮੀਰ ਪੁਤਿਨ ਨਾਲ ਚੰਗੇ ਸਬੰਧ ਹੁੰਦੇ ਤਾਂ ਅਮਰੀਕਾ ਦੇ ਰੂਸ ਨਾਲ ਵੀ ਚੰਗੇ ਸਬੰਧ ਹੁੰਦੇ। ਸਪਸ਼ਟ ਤੌਰ ਤੇ ਅਜਿਹਾ ਨਹੀਂ ਹੈ। ਬੋਲਟਨ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਕੌਮੀ ਸੁਰੱਖਿਆ ਸਲਾਹਕਾਰ ਸਨ, ਪਰ ਹੁਣ ਉਹ ਟਰੰਪ ਦੇ ਇੱਕ ਮੁੱਖ ਆਲੋਚਕ ਨੇ। ਬੋਲਟਨ ਨੇ ਕਿਹਾ, ਟਰੰਪ ਦੇ ਮੋਦੀ ਨਾਲ ਬਹੁਤ ਚੰਗੇ ਨਿੱਜੀ ਸਬੰਧ ਸਨ। ਮੈਨੂੰ ਲੱਗਦਾ ਹੈ ਕਿ ਉਹ ਰਿਸ਼ਤਾ ਹੁਣ ਖਤਮ ਹੋ ਗਿਆ ਹੈ ਤੇ ਇਹ ਸਾਰਿਆਂ ਲਈ ਇੱਕ ਸਬਕ ਹੈ। ਮਿਸਾਲ ਵਜੋਂ ਕੀਰ ਸਟਾਰਮਰ ਲਈ ਕਿ ਇੱਕ ਚੰਗਾ ਨਿੱਜੀ ਸਬੰਧ ਕਈ ਵਾਰ ਮਦਦਗਾਰ ਹੋ ਸਕਦਾ ਹੈ, ਪਰ ਇਹ ਤੁਹਾਨੂੰ ਸਭ ਤੋਂ ਮਾੜੇ ਹਾਲਾਤ ਤੋਂ ਨਹੀਂ ਬਚਾਏਗਾ। ਟਰੰਪ ਸਤਾਰਾਂ ਤੋਂ ਉੱਨੀ ਸਤੰਬਰ ਤੱਕ ਬ੍ਰਿਟੇਨ ਦਾ ਦੌਰਾ ਕਰਨਗੇ। ਆਪਣੀ ਇੰਟਰਵਿਊ ਦੇ ਨਾਲ ਸੋਸ਼ਲ ਮੀਡੀਆ ਤੇ ਇੱਕ ਪੋਸਟ 'ਚ ਬੋਲਟਨ ਨੇ ਕਿਹਾ ਕਿ white house ਨੇ ਅਮਰੀਕਾ ਭਾਰਤ ਸਬੰਧਾਂ ਨੂੰ ਦਹਾਕਿਆਂ ਪਿੱਛੇ ਧੱਕ ਦਿੱਤਾ ਹੈ, ਜਿਸ ਨਾਲ ਮੋਦੀ ਰੂਸ ਅਤੇ ਚੀਨ ਦੇ ਨੇੜੇ ਆ ਗਏ। ਚੀਨ ਨੇ ਆਪਣੇ ਆਪ ਨੂੰ ਅਮਰੀਕਾ ਤੇ Donald Trump ਦੇ ਵਿਕਲਪ ਵਜੋਂ ਪੇਸ਼ ਕੀਤਾ ਹੈ। ਅਮਰੀਕਾ ਦੇ ਪੈਂਟਾਗਨ ਨੂੰ ਜੰਗ ਮੰਤਰਾਲਾ ਅਤੇ ਰੱਖਿਆ ਮੰਤਰੀ ਨੂੰ ਜੰਗਾਂ ਬਾਰੇ ਮੰਤਰੀ ਵਜੋਂ ਜਾਣਿਆ ਜਾਵੇਗਾ। ਇੱਕ ਰਿਪੋਰਟ ਅਨੁਸਾਰ ਅਮਰੀਕੀ ਰਾਸ਼ਟਰਪਤੀ Donald Trump ਨਵਾਂ ਕਾਨੂੰਨ ਬਣਾਉਣ ਜਾ ਰਹੇ ਨੇ, ਜਿਸ ਦੇ ਤਹਿਤ ਇਹ ਦੋਵੇਂ ਨਾਂ ਬਦਲ ਦਿੱਤੇ ਜਾਣਗੇ। ਨਵਾਂ ਨਾਂ ਰੱਖਿਆ ਮੰਤਰਾਲਾ ਇੱਕ ਸੈਕੰਡਰੀ ਅਹੁਦੇ ਵਜੋਂ ਵਰਤਿਆ ਜਾਵੇਗਾ ਤੇ ਰੱਖਿਆ ਮੰਤਰੀ ਪੀਟ ਹੇਗਸੇਥ ਨੂੰ ਜੰਗਾਂ ਬਾਰੇ ਮੰਤਰੀ ਦੇ ਨਾਂ ਨਾਲ ਜਾਣਿਆ ਜਾਵੇਗਾ। ਸਰਕਾਰ ਨੂੰ ਇਸ ਤੇ ਕਾਨੂੰਨ ਬਣਾਉਣ ਲਈ ਪਹਿਲਾਂ ਅਮਰੀਕੀ ਕਾਂਗਰਸ ਦੀ ਪ੍ਰਵਾਨਗੀ ਦੀ ਲੋੜ ਪਵੇਗੀ। ਨਾਂ ਬਦਲਣ ਦੇ ਤਰਕ 'ਚ ਕਿਹਾ ਗਿਆ ਕਿ ਜੰਗ ਮੰਤਰਾਲਾ ਨਾਂ ਰੱਖਿਆ ਮੰਤਰਾਲੇ ਦੇ ਮੁਕਾਬਲੇ ਕਿਤੇ ਜ਼ਿਆਦਾ ਤਿਆਰੀ ਵਾਲਾ ਤੇ ਦ੍ਰਿੜ ਇਰਾਦੇ ਨੂੰ ਦਰਸਾਉਂਦਾ ਏ। ਰੱਖਿਆ ਸ਼ਬਦ ਨਾ ਸਿਰਫ ਰੱਖਿਆਤਮਕ ਸਮਰੱਥਾਵਾਂ ਤੇ ਹੀ ਧਿਆਨ ਕੇਂਦਰਿਤ ਕਰਦਾ ਏ। ਯਾਦ ਰਹੇ ਕਿ ਅਮਰੀਕੀ ਹਥਿਆਰਬੰਦ ਸੇਵਾਵਾਂ ਦੀ ਨਿਗਰਾਨੀ ਕਰਨ ਵਾਲੇ ਪੈਂਟਾਗਨ ਨੂੰ ਉੱਨੀ ਸੌ ਸੰਤਾਲੀ ਤੱਕ ਜੰਗ ਮੰਤਰਾਲਾ ਹੀ ਕਿਹਾ ਜਾਂਦਾ ਸੀ। ਬੀਤੇ ਦਿਨੀ ਅਮਰੀਕਾ ਦੇ ਫਲੋਰੀਡਾ ਰਾਜ ਦੇ ਪਕ ਕਾਉਂਟੀ 'ਚ ਗੈਰਕਾਨੂੰਨੀ ਗੇਮਿੰਗ ਮਸ਼ੀਨਾਂ ਚਲਾਉਣ ਵਾਲੇ ਸਟੋਰਾਂ ਤੇ ਆਪਰੇਸ਼ਨ ਬੈਡ ਆਡਸ ਤਹਿਤ ਮਾਰੇ ਗਏ ਛਾਪਿਆਂ 'ਚ ਅਠਾਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਦੋ ਭਾਰਤੀ ਗੁਜਰਾਤੀ ਵੀ ਸ਼ਾਮਲ ਨੇ। ਇਸ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਗੁਜਰਾਤੀਆਂ ਦੇ ਨਾਮ ਕੌਸ਼ਿਕ ਪਟੇਲ ਤੇ ਮਯੂਰ ਜਾਨੀ ਵਜੋਂ ਜਾਣੇ ਜਾਂਦੇ ਨੇ। ਪੁਲਿਸ ਦੇ ਅਨੁਸਾਰ ਮਯੂਰ ਜਾਨੀ ਇਸ ਸਮੇਂ ਆਈ ਸੀ ਈ ਹਿਰਾਸਤ 'ਚ ਹੈ, ਕਿਉਂਕਿ ਉਹ ਅਮਰੀਕਾ 'ਚ ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ ਹੈ। ਮੁਲਜ਼ਮ ਅਬਰ ਨਾਡੇਲ ਇਸ ਸਟੋਰ 'ਚ ਕੰਮ ਕਰਦਾ ਸੀ ਅਤੇ ਗੇਮਿੰਗ ਮਸ਼ੀਨਾਂ ਉਸੇ ਸਟੋਰ 'ਚ ਚੱਲ ਰਹੀਆਂ ਸਨ, ਜਦਕਿ ਕੌਸ਼ਿਕ ਪਟੇਲ ਨੂੰ ਜੂਆ ਘਰ ਚਲਾਉਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਨੇ ਉਸ ਦੀ ਸਥਿਤੀ ਦੇ ਵੇਰਵਿਆਂ ਦਾ ਖੁਲਾਸਾ ਨਹੀਂ ਕੀਤਾ। ਕੌਸ਼ਿਕ ਪਟੇਲ ਨੂੰ ਜਿਸ ਦੋਸ਼ ਤੇ ਗ੍ਰਿਫਤਾਰ ਕੀਤਾ ਗਿਆ, ਉਹ ਥਰਡ ਡਿਗਰੀ ਦਾ ਗੰਭੀਰ ਅਪਰਾਧ ਹੈ, ਜਿਸ ਨੂੰ ਦੋਸ਼ੀ ਠਹਿਰਾਉਣ ਤੇ ਪੰਜ ਸਾਲ ਤੱਕ ਦੀ ਕੈਦ ਅਤੇ ਪੰਜਾਹ ਹਜ਼ਾਰ ਡਾਲਰ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਨਾਲ ਹੀ ਉਸ ਦਾ ਸਥਾਈ ਅਪਰਾਧਿਕ ਰਿਕਾਰਡ ਵੀ ਦਰਜ ਹੋ ਸਕਦਾ ਹੈ। ਜਿਸ ਦੋਸ਼ ਤੇ ਮਯੂਰ ਜਾਨੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਹ ਦੂਜੀ ਡਿਗਰੀ ਦਾ ਕੁਕਰਮ ਦੋਸ਼ ਹੈ, ਜਿਸ ਦੇ ਨਤੀਜੇ ਵਜੋਂ ਦੋ ਮਹੀਨੇ ਤੱਕ ਦੀ ਕੈਦ ਅਤੇ ਪੰਜ ਸੌ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.